ਇਹਨਾਂ ਕੋਲ ਵੈਲਿਡ ਲਾਇਸੈਂਸ ਹੈ ਕਿ ਜਿਵੇਂ ਹੁਣ ਪਿੱਛੇ ਤੁਹਾਨੂੰ ਪਤਾ ਹੈ, ਹੁਣ ਸਰਕਾਰ ਨੇ ਵੀ ਹਦਾਇਤਾਂ ਦਿੱਤੀਆਂ, ਜਿਹੜੇ ਇਲੀਗਲ ਬੱਚੇ ਬਾਹਰ ਭੇਜੇ ਆ, ਉਹਨਾਂ ਨੂੰ ਕਾਫੀ ਪੈਸਾ ਲਾ ਕੇ ਬਾਹਰ ਗਏ ਸੀ, ਉੱਥੋਂ ਡਿਪੋਰਟ ਹੋ ਕੇ ਆ ਰਹੇ ਆ, ਉਹਨਾਂ ਨੇ ਗਲਤ ਗਾਈਡ ਕਰਕੇ ਬਾਹਰ ਭੇਜ ਰਹੇ ਆ। ਅਸੀਂ ਉਹ ਚੈਕਿੰਗ ਕਰ ਰਹੇ ਹਾਂ ਕਿ ਇਹ ਕਿਹੜੇ ਕਿਹੜੇ ਮੁਲਕਾਂ ਨੂੰ ਭੇਜ ਰਹੇ ਆ, ਇਹਨਾਂ ਕੋਲ ਵੈਲਿਡ ਲਾਇਸੈਂਸ ਹੈ ਕਿ ਨਹੀਂ ਹੈਗੇ, ਕੀ ਇਹਨਾਂ ਦੀ ਕੰਮ ਕਿਵੇਂ ਕਰਦੇ ਹੈ। ਉਸ ਕਰਕੇ ਜੇ ਕੋਈ ਗਲਤ ਪਾਇਆ ਗਿਆ ਤਾਂ ਉਸ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕੀ ਇਦਾਂ ਦਾ ਕੋਈ ਸ਼ੱਕੀ ਜਾਪਿਆ ਜਿਹੜਾ ਆਪਣੇ ਸ਼ਹਿਰ ਦੇ ਵਿੱਚ ਕਾਫੀ ਇਮੀਗ੍ਰੇਸ਼ਨ ਸੈਂਟਰ ਖੁੱਲ੍ਹੇ ਨੇ?
ਨਹੀਂ, ਹਜੇ ਤੱਕ ਕਾਫੀ ਹੈਗੇ, ਉਹ ਸਾਰੇ ਚੈੱਕ ਕਰ ਰਹੇ ਵਨ ਬਾਏ ਵਨ। ਅਸੀਂ ਸਾਰਿਆਂ ਕੋਲ ਜਿਹੜੇ ਹੈਗੇ ਵੈਲਿਡ ਲਾਇਸੈਂਸ ਪਾਏ ਗਏ ਹੈਗੇ ਆ। ਇਸ ਕਰਕੇ ਅਸੀਂ ਜੇ ਕਿਸੇ ਕੋਲ ਨਹੀਂ ਹੋਊਗਾ, ਉਹ ਫਿਰ ਵੀ ਚੈੱਕ ਕਰਾਂਗੇ। ਕਈ ਵਾਰੀ ਬੰਦੇ ਦੂਜੇ ਤੌਰ 'ਤੇ ਲੁਕ ਛਿਪ ਕੇ ਕਰੀ ਜਾਂਦੇ ਆ, ਦੁਕਾਨਾਂ ਨਹੀਂ ਖੋਲ੍ਹੀਆਂ ਹੋਈਆਂ, ਉਹਦੇ ਬਾਰੇ ਵੀ ਅਸੀਂ ਪਤਾ ਕਰ ਰਹੇ ਹਾਂ ਕਿ ਇਹੋ ਜਿਹੇ ਬੰਦੇ ਤਾਂ ਨਹੀਂ ਹੈਗੇ ਇੱਥੇ ਕਿ ਜਿਹੜੇ ਇਹ ਕੰਮ ਕਰ ਰਹੇ ਆ ਅਤੇ ਲੋਕਾਂ ਨੂੰ ਗੁੰਮਰਾਹ ਕਰਕੇ ਚੰਗੇ ਪੈਸੇ ਲੈ ਕੇ ਬਾਹਰ ਭੇਜ ਰਹੇ ਆ।
ਜਿਹੜੇ ਸਰ ਇੱਥੇ ਇਮੀਗ੍ਰੇਸ਼ਨ ਏਜੰਟ ਨੇ, ਉਹ ਸਹਿਯੋਗ ਦੇ ਰਹੇ ਨੇ ਜਿੱਦਾਂ ਕਿ ਚੈਕਿੰਗ ਕਰਦੇ ਤੁਸੀਂ?
ਹਾਂ, ਚੈਕਿੰਗ ਕਰ ਰਹੇ ਹਾਂ, ਸਹਿਯੋਗ ਦੇ ਰਹੇ। ਹੁਣ ਜਿਵੇਂ ਇੱਥੇ ਆਏ ਸੀਗੇ, ਇਹਨਾਂ ਦੇ ਕੋਲ ਲਾਇਸੈਂਸ ਹੈਗਾ, ਦੇਖਿਆ ਉਹ ਲੜਕੀ ਬੈਠੀ ਹੈ, ਉਹਨਾਂ ਦੇ ਕੋਲ ਵੈਲਿਡ ਦੋ ਹਜ਼ਾਰ ਅਠਾਈ ਤੱਕ ਲਾਇਸੈਂਸ ਹੈਗਾ, ਵੈਲਿਡ ਹੈਗਾ। ਅਤੇ ਇਸ ਕਰਕੇ ਅਸੀਂ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਤਾਂ ਕਿ ਇਹਨਾਂ ਨੂੰ ਅਗਾਹ ਕਰ ਸਕੀਏ ਕਿ ਤੁਸੀਂ ਗਲਤ ਤਰੀਕੇ ਨਾਲ ਕਿਸੇ ਨੂੰ ਗੁੰਮਰਾਹ ਕਰਕੇ ਬਾਹਰ ਨਾ ਭੇਜੋ।
ਸਰ, ਇਹਨਾਂ ਏਜੰਟਾਂ ਵੱਲੋਂ ਅਮਰੀਕਾ ਜਿਹੜੇ ਗਲਤ ਤਰੀਕੇ ਨਾਲ ਲੋਕ ਬੱਚੇ ਭੇਜੇ ਨੇ, ਉਹਨਾਂ ਨੂੰ ਵਾਪਸ ਵੀ ਆ ਰਹੇ ਨੇ, ਟਰੰਪ ਸਰਕਾਰ ਵਾਪਸ ਭੇਜ ਰਹੀ ਸਰ, ਇਸ ਬਾਬਤ ਇਹ ਕ- ਕੀਤੀ ਜਾ ਰਹੀ ਹੈ ਇਸ ਨੂੰ ਲੈ ਕੇ ਜਾਂ ਕੋਈ ਹੋਰ ਵੀ?
ਨਹੀਂ, ਹਾਂ, ਇਸੇ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਏਜੰਟ ਬੈਠੇ ਆ, ਕੋਈ ਗਲਤ ਤਰੀਕੇ ਨਾਲ ਕਿਸੇ ਨੂੰ ਬੰਦੇ ਨੂੰ ਬਾਹਰ ਤਾਂ ਨਹੀਂ ਭੇਜ ਰਹੇ। ਇਹਨਾਂ ਨੂੰ ਇਹ ਵੀ ਹਦਾਇਤ ਕੀਤੀ ਗਈ ਕਿ ਜਿਹੜਾ ਤੁਹਾਡੇ ਕੋਲ ਲਾਇਸੈਂਸ ਹੈ ਵੈਲਿਡ ਹੈਗਾ, ਉਸ ਮੁਤਾਬਕ ਹੀ ਤੁਸੀਂ ਬੱਚਿਆਂ ਨੂੰ ਕੰਸਲਟੇਸ਼ਨ ਦਿਓ, ਅਦਰਵਾਈਜ਼ ਕਿਸੇ ਨੂੰ ਗੁੰਮਰਾਹ ਨਾ ਕਰੋ।
ਤੇ ਸਰ, ਕਿਹੜੀ ਕਾਰਵਾਈ ਕੀਤੀ ਜਿਹਨਾਂ ਦੇ ਲਾਇਸੈਂਸ ਵਗੈਰਾ ਨਹੀਂ ਹੈਗੇ ਇਹਨਾਂ ਪਰ ਕਿਹੜੀ ਕਿੱਦਾਂ?
ਹਜੇ ਤੱਕ ਜਿਹੜੇ ਸਾਡੇ ਕੋਲ ਸਾਰੇ ਜਿੰਨੇ ਚੈੱਕ ਕੀਤੇ, ਸਾਰੇ ਕੋਲ ਲਾਇਸੈਂਸ ਵੈਲਿਡ ਹੈਗੇ ਆ। ਜੇ ਕੋਈ ਨਹੀਂ ਪਾਇਆ ਜਾਊਗਾ, ਉਸ ਦਾ ਕਾਰਵਾਈ ਕਰਾਂਗੇ ਅਸੀਂ।
Thank.